ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਨਾ ਆਪਾਂ ਇੱਕ ਤੋਕੜ ਵੈੜ ਸੇਲ ਲਈ ਲੈ ਕੇ ਆਏ ਆਂਗੇ, ਤੇ ਜਿਸ ਘਰ ਚੋਂ ਵੀਡੀਓ ਬਣਾ ਰਹੇ ਆ, ਕੋਈ ਵੀਰ ਦਾ ਵਪਾਰ ਦਾ ਕੰਮ ਨਹੀਂ, ਆਪਣੀ ਘਰੇਲੂ ਪਸ਼ੂਆਂ ਚੋਂ ਇਹ ਵੈੜ ਸੇਲ ਕਰ ਰਹੇ ਆ। ਤੇ ਜੇ ਕਿਸੇ ਵੀਰ ਨੇ ਹਾਲੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਹੀ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਤੋਂ ਨਵੀਂ ਵੀਡੀਓ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਤੇ ਆਜੋ ਆਪਾਂ ਕਰਦੇ ਹਾਂ ਬਾਈ ਨਾਲ ਗੱਲਬਾਤ। ਆਜੋ ਬਾਈ। ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਹੋ ਬਾਈ ਜੀ?
ਹਾਂਜੀ ਬਾਈ, ਪੂਰੇ ਵਧੀਆ।
ਨਾਮ ਤੇ ਬਾਈ ਜੀ ਆਪਣਾ ਐਡਰੈਸ ਬੋਲ ਦਿਓ।
ਨਾਮ ਮਨਪ੍ਰੀਤ ਸਿੰਘ ਜੀ, ਪਿੰਡ ਸਹਿਣਾ, ਜ਼ਿਲ੍ਹਾ ਬਰਨਾਲਾ ਜੀ, ਤਹਿਸੀਲ ਤਹਿਸੀਲ ਤਪਾ ਜੀ।
ਹੂੰ ਤਹਿਸੀਲ ਤਪਾ ਤੇ ਨੇੜੇ ਦੇ ਪਿੰਡ ਬਾਈ ਆਪਾਂ ਨੂੰ?
ਨੇੜੇ ਪਿੰਡ ਆਪਣੇ ਪੱਖੋ ਕੈਂਚੀਆਂ, ਭਦੌੜ ਜੀ, ਟੱਲੇਵਾਲ, ਭੋਤਨਾ ਜੀ, ਇਹ ਬਸ ਨੇੜੇ ਹੀ ਆ ਸਾਰੇ ਪਿੰਡ ਜੀ।
ਹੂੰ ਠੀਕ ਹੈ ਵੀਰੇ, ਕੰਟੈਕਟ ਨੰਬਰ ਬੋਲ ਦਿਓ ਆਪਣਾ।
ਕੰਟੈਕਟ ਨੰਬਰ ਹੈਗਾ ਜੀ ਆਪਣਾ ਇਕਾਨਵੇਂ ਇੱਕ ਸੌ ਪੰਜਾਹ ਵੀਹ ਚਾਰ ਸੌ ਇਕਹੱਤਰ ਜੀ।
ਇਹ ਬਾਈ ਦਾ ਬਾਈ ਕੰਟੈਕਟ ਨੰਬਰ ਆ, ਬਾਕੀ ਚੱਲ ਰਿਹਾ ਸਕਰੀਨ ਤੇ, ਨੋਟ ਕਰ ਲਓ। ਬਾਈ ਜਿਹੜੀ ਇਹ ਸਾਹਮਣੇ ਬੈੜ ਦੇਖ ਰਹੇ ਆ, ਆਪਣੇ ਘਰ ਦੀ ਆ?
ਹਾਂਜੀ ਬਾਈ ਜੀ।
ਕਿਹੜਾ ਸੂਆ ਬਾਈ ਸੂਈ ਵੀ ਆ ਇਹ?
ਇਹ ਪਹਿਲਾਂ ਸੂਈ ਸੂਈ ਹੋਈ ਆ ਵੀਰੇ।
ਪਲੂਣ ਸੂਈ ਵੀ ਆ ਤੇ ਮੂੰਹੋਂ ਚਾਰ ਦੰਦ, ਮੰਨ ਕੇ ਚੱਲੋ ਬੱਚਿਆਂ 'ਚ ਆਉਂਦੀ ਆ ਨਾ ਹਜੇ।
ਹਾਂਜੀ, ਮੂੰਹੋਂ ਚਾਰ ਦੰਦ ਆ ਵੀਰੇ। ਹਾਂਜੀ ਬਾਈ। ਹਾਂਜੀ ਬਾਈ।
ਤੇ ਕਿੰਨਾ ਟਾਈਮ ਹੋ ਗਿਆ ਬਾਈ ਸੂਈ ਨੂੰ?
ਸੂਈ ਨੂੰ ਵੀਰੇ ਇਹਨੂੰ ਕੋਈ ਪੰਤਾਲੀ ਛਿਆਲੀ ਦਿਨ ਹੋ ਗਏ ਵੀਰੇ, ਆਪਣੇ ਕੋਲੇ ਸਾਰਾ ਪ੍ਰੂਫ ਪਿਆ ਹੈਗਾ। ਤੇ ਬੱਸੀ ਸੀਗੀ, ਉਹ ਬੱਸੀ ਆ ਹੋ ਗਏ ਚਾਰ ਕੁ ਦਿਨ ਵੀਰੇ, ਬੁਖਾਰ ਜਿਹਾ ਬਾਹਲਾ ਹੋ ਗਿਆ ਸੀਗਾ, ਉਹ ਚੜਾਈ ਕਰ ਗਈ।
ਠੀਕ ਹੈ। ਹੂੰ
ਤੇ ਆਪਣੇ ਕੋਲੇ A to Z proof ਪਏ ਆ।
ਠੀਕ ਹੈ। ਬਾਈ ਕਹਿੰਦਾ ਵੀ ਆਪਣੇ ਕੋਲੇ ਫੋਟੋ ਜਾਂ ਵੀਡੀਓ ਕਹਿ ਲਈਏ, ਬਾਈ ਕਹਿੰਦਾ ਆਪਣੇ ਕੋਲੇ ਪਈ ਆ, ਜੇ ਕੋਈ ਵੀਰ ਆਉਂਦਾ ਉਹਦਾ ਪ੍ਰੂਫ ਦੇਖ ਸਕਦਾ।
ਹਾਂਜੀ, ਇਹਦੀਆਂ ਫੋਟੋਆਂ ਫੋਟੋਆਂ ਹੈਗੀਆਂ ਨੇ ਬੱਚੇ ਦੀਆਂ।
ਪੰਤਾਲੀ ਦਿਨ ਹੋ ਗਏ ਸੂਈ ਨੂੰ ਬਾਈ।
ਹਾਂਜੀ ਵੀਰੇ, ਪੰਤਾਲੀ ਕੁ ਦਿਨ।
ਠੀਕ ਹੈ ਬਾਈ। ਤੇ ਬਾਈ ਕਿੰਨਾ ਦੁੱਧ ਦੇ ਥੱਲੇ ਹੁਣ ਰੈਡੀ ਆ?
ਵੀਰੇ ਬਾਰਾਂ ਕਿਲੋ ਦੁੱਧ ਤਿਆਰ ਆ, ਆਪਾਂ ਗਿਆਰਾਂ ਕਹਿ ਕੇ ਦਵਾਂਗੇ, ਜਮਾ ਨੈਟ ਤਿਆਰ ਵੀਰੇ, ਬਾਰਾਂ ਕਿਲੋ ਤਿਆਰ ਆ, ਪਰ ਜਮਾ ਕੰਡੇ ਵਾਲਾ ਆਪਾਂ ਗਿਆਰਾਂ ਲੀਟਰ ਖੁੱਲਾ, ਅਗਲਾ ਦੋ ਟਾਈਮ ਚਾਰ ਟਾਈਮ ਅਗਲਾ ਆਪਣੇ ਘਰੇ ਜਮਾ ਚੋ ਕੇ ਤਸੱਲੀ ਕਰਕੇ ਵੀਰੇ ਫੇਰ ਲਿਜਾ ਸਕਦਾ।
ਠੀਕ ਹੈ।
ਠੰਡੀ ਸੀਲ ਦੀ ਗਰੰਟੀ ਆ ਵੀਰੇ, ਕੋਈ ਜਿਵੇਂ ਥੱਲੇ ਚਾਹੇ ਜਵਾਕ ਬੈਠੇ ਰਹਿਣ ਵੀਰੇ, ਕਿਵੇਂ ਮਰਜ਼ੀ ਆ,
ਹੂੰ ਠੀਕ ਆ। ਬਾਈ ਕਹਿੰਦਾ ਬਾਈ ਠੰਡੀ ਸੀਲ ਫੁੱਲ ਆ, ਕਹਿਣਾ ਕੁਛ ਨਹੀਂ।
ਚਾਹੇ ਵੀਰੇ ਬੁੜੀਆਂ ਚੋ ਲੈਣ, ਬੰਦੇ ਚੋ ਲੈਣਾ, ਜਿਵੇਂ ਮਰਜ਼ੀ ਵੀਰੇ ਥਲਾਂ ਨੂੰ ਹੱਥ ਲਾ ਲਾ ਝੂਟੀ ਜਾ ਚਾਹੇ।
ਹੂੰ ਸਹੀ ਗੱਲ ਆ, ਕੋਈ ਚੱਕਰ ਹੀ ਨਹੀਂ, ਬਾਹਲੀ ਸਾਊ ਸੀਲ ਆ ਨਾ।
ਹਾਂ ਹਾਂ ਲੈ ਵੀਰੇ, ਜਮੇ ਨਹੀਂ ਕੈਮਰੇ ਤੋਂ ਡਰਦੇ ਹੋਗੇ, ਥਣ ਲੇਵਾ ਦਿਖਾ ਦੇ
ਹੂੰ ਸਹੀ ਗੱਲ ਆ ਬਾਈ। ਲੈ ਥਣ ਲੇਵਾ ਇੱਕ ਨੰਬਰ, ਕੱਲਾ ਕੱਲਾ ਥਣ, ਨਾੜ ਨੂੜ ਚੈੱਕ ਕਰ ਸਕਦੇ ਹੋ, ਦੁੱਧ ਵਾਲੀ ਬੜੀ ਚੰਗੀ ਲੱਗੀ ਆ। ਤੇ ਬਾਈ ਜੇ ਕੋਈ ਮੰਨ ਕੇ ਚੱਲੋ ਵੀ ਦੋ ਟਾਈਮ ਜਾਂ ਚਾਰ ਟਾਈਮ ਆਪਦੀ ਚਵਾਈ ਕਰਨੀ ਚਾਹੁੰਦਾ?
ਵੀਰੇ, ਜਿਵੇਂ ਮਰਜ਼ੀ ਆਪਣੇ ਆਪਣੇ ਘਰੇ ਵੀਰੇ ਜਮਾ ਗਿਆਰਾਂ ਲੀਟਰ ਕੰਡੇ ਵਾਲਾ ਠੰਡਾ ਕਰਕੇ ਆਪਾਂ ਦੋ ਟਾਈਮ ਅਗਲੇ ਨੂੰ ਚੋ ਕੇ ਫੇਰ ਦਵਾਂਗੇ ਵੀਰੇ।
ਹੂੰ ਠੀਕ ਹੈ, ਠੀਕ ਹੈ ਬਾਈ।
ਜਮਾ ਸੀਲ ਸਾਊ ਦੀ ਜਮਾ ਫੁੱਲ ਗਾਰੰਟੀ ਆ ਬਈ, A to Z ਦੀ ਆਪਣੇ, ਕਿਉਂਕਿ ਘਰ ਦੀ ਕਰਕੇ ਵੀਰੇ A to Z ਦੀ ਆਪਣੀ ਗਾਰੰਟੀ ਦਵਾਂਗੇ ਆਪਾਂ।
ਹੂੰ ਠੀਕ ਹੈ ਬਾਈ।
ਹਾਂਜੀ ਹਾਂ ਵੀਰੇ।
ਤੇ ਖੋਲਿਓ ਬਾਈ, ਤੋਰ ਦਿਓ ਮਾੜੀ ਜਿਹੀ ਇੱਧਰ ਨੂੰ ਕਰਕੇ। ਬਾਕੀ ਕੱਦ ਕਾਠ ਦੀ ਗੱਲ ਕਰੀਏ ਬਾਈ, ਦਰਮਿਆਨਾ ਕੱਦ ਆ, ਕੋਈ ਆਪਾਂ ਬਾਹਲੀ ਵੱਡੀ ਨਹੀਂ ਕਹਿ ਸਕਦੇ ਕਿ ਨਹੀਂ ਬਾਈ, ਤੇ ਨਾ ਛੋਟੀ ਆ।
ਹਾਂਜੀ ਬਈ, ਤੇ ਛੋਟੀਆਂ 'ਚ ਵੀ ਨਹੀਂ ਆਉਂਦੀ ਬਈ, ਠੀਕ ਆ ਜਿਸ ਹਿਸਾਬ ਨਾਲ ਚਾਰ ਦੰਦ ਦਾ ਮੂੰਹ।
ਹਾਂ, ਕਿਉਂਕਿ ਅਜੇ ਹੈ ਵੀ ਬੱਚਾ ਬਾਈ, ਮੂੰਹੋਂ ਚਾਰ ਦੰਦ, ਫੇਸ ਵਗੈਰਾ ਚੈੱਕ ਕਰ ਸਕਦੇ ਹੋ, ਬੱਚੇ ਦੀ ਬਰੀਡ ਵਗੈਰਾ ਚੈੱਕ ਕਰ ਸਕਦੇ ਹੋ, ਸ਼ਾਈਨਿੰਗ ਤੇ ਚਮਕ ਵਾਲਾ ਬੱਚਾ ਗਾ। ਬਾਕੀ ਤੋਰਾ ਤਾਰਾ ਚੈੱਕ ਕਰ ਸਕਦੇ ਹੋ, ਇੱਕ ਨੰਬਰ ਆ। ਬਾਈ ਕਹਿੰਦੇ ਬੱਚਾ ਸੀਗਾ ਬਾਈ ਇਹਦਾ, ਉਹ ਚੜਾਈ ਕਰ ਗਿਆ, ਬੱਚਾ ਵੱਸੀ ਸੀ ਨਾ ਬਾਈ?
ਹਾਂਜੀ ਬਈ।
ਠੀਕ ਹੈ ਬਾਈ।
ਥੋੜਾ ਜਿਹਾ ਨਾ ਬਾਈ ਦੇ ਇੱਧਰ ਮਤਲਬ ਕਿ ਘੋੜੀਆਂ ਘਾੜੀਆਂ ਰੱਖੀਆਂ ਬਾਈ, ਉਹਦਾ ਕਰਕੇ ਡਰਦੀ ਜ਼ਰੂਰ ਆ ਕਰਮ ਵਾਲੀ, ਹੋਰ ਕੋਈ ਦਿੱਕਤ ਨਹੀਂ।
ਨਹੀਂ ਨਹੀਂ, ਉਹ ਕੋਈ ਚੱਕਰ ਨਹੀਂ ਵੀਰੇ।
ਹੂੰ ਲੈ
ਆਹ ਦੇਖ ਇਹਦਾ ਘੋੜਾ ਦਾ ਕਦੇ ਲਈ ਕੀ ਨਹੀਂ ਉਧਰੋਂ। ਆਹ ਦੇਖ।
ਲੇਵਾ ਬਹੁਤ ਚੰਗਾ ਬਾਈ ਹੈ ਨਾ, ਫੀਡਿੰਗ ਫੁੱਟਿੰਗ।
ਹਾਂ ਬਈ, ਅੱਜ ਜਿਵੇਂ ਮਰਜੀ ਯਾਰ, ਆਹ ਦੇਖ ਸੀਲ ਸਾਊ ਪੂਰੀ ਫੁੱਲ ਆ, ਜਿਵੇਂ ਮਰਜੀ ਚਾਹੇ ਝੂਟੀ ਜਾਵੇ, ਕੋਈ ਚੱਕਰ ਹੀ ਨਹੀਂ ਹੈਗਾ।
ਹੂੰ ਸਹੀ ਗੱਲ ਆ,
ਆਹ ਦੇਖ ਯਾਰ,
ਕਿਆ ਬਾਤ ਆ। ਲੈ ਪੂ ਮੜੀ ਇੱਧਰੋਂ ਚੱਕੋ ਬਈ ਪੂਛ, ਆਪਾਂ ਦਿਖਾਈਏ ਲੇਵਾ ਲੂਵਾ ਕਰਮ ਵਾਲੀ ਦਾ।
ਲੈ ਬਈ ਆਹ ਦੇਖ।
ਲੈ ਠੰਡੀ ਠੰਡੀ ਦੇਖ ਸਕਦਾ ਬਾਈ, ਫੁੱਲ ਆ ਕਰਮ ਵਾਲੀ, ਥਣ ਵੀ ਬੜਾ ਚੰਗਾ ਆ ਗਿਆ ਨਾ।
ਚਾਹੇ ਹਾਂ ਬਈ, ਥਣ ਪੂਰਾ ਥਣ ਲੇਵਾ ਜਮਾ ਇੱਕ ਨੰਬਰ ਦਾ ਵੀਰੇ, ਟਾਇਟ ਲੇਵੇ ਦੀ ਆ, ਨਾ ਇਹਨੂੰ ਕੋਈ ਮਸਟੈਟਸ ਹੋਵੇ ਨਾ ਕੁਛ ਹੋਰ ਵੀਰੇ।
ਹੂੰ ਸਹੀ ਗੱਲ ਆ ਬਾਈ। ਤੇ ਬਾਈ ਫੈਟ ਫੂਡ ਕਿਵੇਂ ਦੀ ਆ ਫਿਰ ਇਹਦੀ?
ਵੀਰੇ ਫੈਟ ਵੀ ਇਹਦੀ ਚਾਰ ਸਵਾ ਚਾਰ ਹੁੰਦੀ, ਆਪਾਂ ਕੋਈ ਪੰਜ ਨਹੀਂ ਕਹਿੰਦੇ ਹੈਗੇ।
ਠੀਕ ਹੈ ਬਾਈ, ਫੈਟ ਵੀ ਬਾਈ ਕਹਿੰਦਾ ਚੰਗੀ ਆਉਂਦੀ ਹੈਗੀ ਬਾਈ। ਤੇ ਬਾਈ ਇਹਦਾ ਮੁੱਲ ਫਿਰ ਕੀ ਰਹੂਗਾ?
ਮੁੱਲ ਵੀਰੇ ਜਮਾ ਜਾਇਜ਼ ਹੀ ਕਰਾਂਗੇ ਬਸ ਆਪਾਂ, ਲੈਣ ਦੇਣ ਵਾਲਾ ਆਪਾਂ ਆਪਾਂ ਆਮ ਨਾਲੋਂ ਪੰਜ ਸੱਤ ਹਜ਼ਾਰ ਸਸਤੂ ਹੀ ਦੇਵਾਂਗੇ ਵੀਰੇ, ਫੋਨ ਤੇ ਮੁੱਲ ਕਰ ਦਾਂਗੇ।
ਹੂੰ ਤੇ ਮੁੱਲ ਫੋਨ ਤੇ ਹੋਊਗਾ ਬਾਈ?
ਹਾਂਜੀ ਬਾਈ, ਪਰ ਹੋਊ ਜਮਾ ਜਾਇਜ਼ ਵੀਰੇ, ਜਮਾ ਤੋਕੜਾਂ ਵਾਲਾ ਬਸ ਜਮਾ ਹੈ ਸੱਜਰੀ ਮੰਨੋ, ਪਰ ਜਮਾ ਮੁੱਲ ਤੋਕੜਾਂ ਵਾਲਾ ਹੋਊਗਾ ਬਈ।
ਠੀਕ ਹੈ ਬਾਈ, ਠੀਕ ਹੈ ਬਾਈ। ਹੂੰ ਮੁੱਲ ਬਾਈ ਕਹਿੰਦੇ ਹੋਊਗਾ ਬਾਈ ਤੋਕੜਾਂ ਵਾਲਾ।
ਦੋ ਟਾਈਮ ਚਬਾ ਕੇ ਦੁੱਧ ਬਾਰਾਂ ਲੀਟਰ, ਪਰ ਆਪਾਂ ਕਹਿੰਦੇ ਵੀ ਗਿਆਰਾਂ ਲੀਟਰ ਜਮਾ ਸਾਢੇ ਪੰਜ ਲੀਟਰ ਇੱਕ ਟਾਈਮ ਦਾ, ਆਪਾਂ ਛੇ ਲੀਟਰ ਚਬਾ ਕੇ ਵੀਰੇ ਫੇਰ ਤਸੱਲੀ ਕਰਕੇ ਆਪਾਂ ਦੇਵਾਂਗੇ।
ਹੂੰ ਹੂੰ ਠੀਕ ਹੈ ਬਾਈ। ਤੇ ਮੰਨ ਕੇ ਚੱਲੋ ਬਾਈ ਜੇ ਕਿਸੇ ਵੀ ਵੀਰ ਨੂੰ ਆਵੇ ਬੈੜ ਪਸੰਦ ਤਾਂ ਬਾਈ ਨਾਲ ਕਰਿਓ ਕੰਟੈਕਟ।
ਹਾਂਜੀ ਬਾਈ।
ਤੇ
ਸੀਲ ਸਾਊ ਦੀ ਵੀਰੇ ਆਪਣੀ ਫੇਰ ਆਪਾਂ ਕਹਿੰਦੇ ਆ ਵੀ ਸੀਲ ਸਾਊ ਬਣੂ ਦਾ ਜਮਾ ਇੱਕ ਨੰਬਰ ਆ ਬਈ, ਚਾਹੇ ਜਵਾਕ ਧਾਰ ਕੱਢ ਲੈ, ਚਾਹੇ ਕੋਈ ਬੁੜੀ ਕੱਢ ਲੈ, ਚਾਹੇ ਕੋਈ ਬੰਦਾ ਕੱਢ ਲੈ, ਕੋਈ ਚੱਕਰ ਹੀ ਨਹੀਂ ਵੀਰੇ।
ਹੂੰ ਵੀ ਮਤਲਬ ਕੋਈ ਚੱਕਰ ਹੀ ਨਹੀਂ।
ਮੈਂ ਕਹਿਣਾ ਚਾਹੇ ਕੋਈ ਯਾਰ ਕਿਸੇ ਗੱਲੋਂ ਕੋਈ ਤਕਲੀਫ ਹੀ ਹੈ ਨਹੀਂ ਵੀਰੇ।
ਠੀਕ ਹੈ ਬਾਈ।
ਹਾਂਜੀ ਬਾਈ।
ਤੇ ਜੇ ਕਿਸੇ ਵੀ ਵੀਰ ਨੂੰ ਬਾਈ ਬੈੜ ਆਵੇ ਪਸੰਦ, ਬਾਈ ਨਾਲ ਕਰਿਓ ਕੰਟੈਕਟ। ਵੀਡੀਓ ਨੂੰ ਵੇਖਣ ਲਈ ਧੰਨਵਾਦ ਜੀ।